ਸ਼ਰਮ ਵਾਲੀ ਗੱਲ ਆ, ਸਾਡੇ ਲੋਕ ਘਰ ਤੋਂ ਬਾਹਰ ਨਹੀਂ ਨਿਕਲ ਰਹੇ ਹੈਗੇ। ਇਹ ਉਹ ਲੋਕ ਆ ਜਿਨ੍ਹਾਂ ਨੇ ਸਾਨੂੰ ਦਿੱਲੀ ਨਹੀਂ ਜਾਣ
ਵਿਰੋਧ ਸਾਰੇ ਕਿਤੇ ਕਰ ਰਹੇ ਆ, ਇਹਨਾਂ ਦਾ ਹੱਕ ਹੈ। ਸਾਡਾ ਹੱਕ ਹੈ ਕਿ ਅਸੀਂ ਆਪਣੀ ਕੈਂਪੇਨ ਕਰੀਏ ਔਰ ਲੋਕਾਂ ਦਾ ਹੱਕ ਹੈ ਜਿੱਥੇ ਮਰਜ਼ੀ ਵੋਟ ਪਾਉਣ।
ਲਾਲਚੀ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਉਂ ਦਿੱਲੀ ਜਾਣ ਤੋਂ ਸਾਨੂੰ ਰੋਕਿਆ ਗਿਆ? ਕਿਉਂ ਉੱਥੇ ਕਿੱਲਾਂ ਕੱਟੀਆਂ ਗਈਆਂ? ਕਿਆ ਇੱਧਰ ਖਾਲਿਸਤਾਨ ਆ?
ਇਸ ਵਿੱਚ ਕੀ ਲੱਗਦਾ ਹੈ, ਜਿੱਤਣ ਦੇ ਵਿੱਚ ਕਾਮਯਾਬ ਰਹੋਗੇ? ਕਿਉਂਕਿ ਇੱਕ ਪਾਸੇ ਵਿਰੋਧ ਲਗਾਤਾਰ ਜਾਰੀ ਹੈ।
ਕਿਸੇ ਨੂੰ 100% ਵੋਟਾਂ ਨਹੀਂ ਪੈਂਦੀਆਂ।
ਐਦਾਂ ਨਹੀਂ ਅਸੀਂ ਸਰਕਾਰ ਬਣਨ ਦਿੰਦੇ। ਅਸੀਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰਾਂਗੇ। ਇਹ ਮਹਾਰਾਣੀ ਪਰਨੀਤ ਕੌਰ ਉਹ ਆ ਜਿਹੜੀ ਕਾਂਗਰਸ ਦੀ ਝੋਲੀ ਵਿੱਚ ਬੈਠ ਕੇ ਬੀਜੇਪੀ ਨੂੰ ਗਾਲਾਂ ਕੱਢਦੀ ਸੀ। ਅੱਜ ਬੀਜੇਪੀ ਦੀ ਝੋਲੀ 'ਚ ਬੈਠ ਕੇ ਕਾਂਗਰਸ ਨੂੰ ਗਾਲਾਂ ਕੱਢ ਰਹੇ ਆ।
ਪੰਜਾਬ ਦਾ ਬਾਪੂ ਨਹੀਂ ਲੱਗਦਾ ਹੰਸਰਾਜ ਸ਼ਰਮਾ, ਉਹੋ ਜਿਹਾ ਗੰਦਾ ਇਨਸਾਨ ਕੋਈ ਨਹੀਂ ਹੈ।
ਜੇ ਇਹਨਾਂ ਦਾ ਹੱਕ ਵੋਟਾਂ ਮੰਗਣਾ, ਸਾਡਾ ਹੱਕ ਵੀ ਵਿਰੋਧ ਕਰਨ ਦਾ ਹੈ। ਸਾਡੇ 12 ਸਾਲ ਦੇ ਜਵਾਬ ਦੇ ਦੇਣ, ਠੀਕ ਜਵਾਬ ਦੇਣ, ਅਸੀਂ ਜਿੱਦਾਂ ਮਰਜ਼ੀ ਗੋਲੀ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਮਨੀਪੁਰ ਬਣਾਉਣਾ ਚਾਹੁੰਦੀ ਹੈ ਸਰਕਾਰ ਪੰਜਾਬ ਨੂੰ।
ਸੋ ਬਿਲਕੁਲ ਲਗਾਤਾਰ ਤੁਸੀਂ ਵਿਰੋਧ ਕਰ ਰਹੇ ਹੋ, ਪਰ ਉੱਥੇ ਹੀ ਮੀਟਿੰਗਾਂ ਦਾ ਦੌਰ ਹੈ ਜਿਹੜਾ ਜਾਰੀ।
ਬਾਈ ਜੀ, ਇਹੀ ਤਾਂ ਸ਼ਰਮ ਵਾਲੀ ਗੱਲ ਆ, ਸਾਡੇ ਲੋਕ ਘਰ ਤੋਂ ਬਾਹਰ ਨਹੀਂ ਨਿਕਲ ਰਹੇ ਹੈਗੇ। ਇਹ ਉਹ ਲੋਕ ਆ ਜਿਨ੍ਹਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕਿਸਾਨ ਵੀ ਆਪਣੀ ਮੰਗਾਂ ਨੂੰ ਡੈਮੋਕ੍ਰੈਟਿਕ ਰਾਈਟ ਦੇ ਨਾਲ ਦਿੱਲੀ ਜਾਣਾ ਚਾਹੁੰਦਾ ਸੀ, ਪਰ ਇਹ ਉਹ ਲੋਕ ਆ ਜਿਹੜੇ ਲੋਕ ਬੀਜੇਪੀ ਨੂੰ ਪੰਜਾਬ 'ਚ ਤਕੜਾ ਕਰ ਰਹੇ। ਕੱਲ੍ਹ ਨੂੰ ਤੁਹਾਡੇ ਘਰਾਂ ਦੇ ਵਿੱਚ ਤੁਹਾਨੂੰ ਘੁਸ-ਘੁਸ ਕੇ ਮਾਰਨਗੇ।
ਨਾਲੇ ਇਹ ਵੀ ਕਹਿੰਦੇ ਸਾਡਾ ਸੰਵਿਧਾਨਿਕ ਹੱਕ ਹੈ, ਅਸੀਂ ਪਿਆਰ ਨਾਲ ਜਿਹੜਾ ਕੰਪੇਨਿੰਗ ਕਰ ਰਹੇ ਹਾਂ ਆਪਣੀ।
ਸਾਡਾ ਵੀ ਹੱਕ ਸੀ, ਅਸੀਂ ਦਿੱਲੀ ਜਾਣਾ ਸੀ। ਸਾਡੇ ਗੋਲੀਆਂ, ਸਾਡੇ ਗੋਲੀਆਂ।
ਕਿਉਂ ਦਿੱਲੀ ਜਾਣ ਤੋਂ ਸਾਨੂੰ ਰੋਕਿਆ ਗਿਆ? ਕਿਉਂ ਉੱਥੇ ਕਿੱਲਾਂ ਕੱਟੀਆਂ ਗਈਆਂ? ਕਿਆ ਇੱਧਰ ਖਾਲਿਸਤਾਨ ਆ ਜਾਂ ਉਹ ਹਿੰਦੁਸਤਾਨ ਆ? ਤੇ ਸਾਨੂੰ ਖਾਲਿਸਤਾਨੀ ਆਪ ਬਣਾ ਰਹੀ ਹੈ ਇਹ ਬੀਜੇਪੀ ਸਰਕਾਰ।
ਇਹ ਤਾਂ ਤੁਸੀਂ ਲਗਾਤਾਰ ਵਿਰੋਧ ਭਾਵੇਂ ਕਰ ਰਹੇ ਹੋ, ਇਹ ਤਾਂ ਸਰਕਾਰ ਦੁਬਾਰਾ ਬਣਾਉਣ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਅਸੀਂ ਸੈਂਟਰ 'ਚ ਸਰਕਾਰ ਬਣਾਵਾਂਗੇ।
ਐਦਾਂ ਨਹੀਂ ਅਸੀਂ ਸਰਕਾਰ ਬਣਨ ਦਿੰਦੇ। ਅਸੀਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰਾਂਗੇ, ਲੋਕਾਂ ਤੱਕ ਇਹ ਆਵਾਜ਼ ਪਹੁੰਚਣੀ ਚਾਹੀਦੀ ਆ, ਠੀਕ ਆ। ਇਹ ਉਹ ਲੋਕ ਆ, ਇਹ ਮਹਾਰਾਣੀ ਪਰਨੀਤ ਕੌਰ ਉਹ ਆ ਜਿਹੜੀ ਕਾਂਗਰਸ ਦੀ ਝੋਲੀ ਵਿੱਚ ਬੈਠ ਕੇ ਬੀਜੇਪੀ ਨੂੰ ਗਾਲਾਂ ਕੱਢਦੀ ਸੀ। ਅੱਜ ਬੀਜੇਪੀ ਦੀ ਝੋਲੀ 'ਚ ਬੈਠ ਕੇ ਕਾਂਗਰਸ ਨੂੰ ਗਾਲਾਂ ਕੱਢ ਰਹੇ ਆ ਤੇ ਬੀਜੇਪੀ ਵਧੀਆ ਹੋ ਗਈ। ਇਹਨਾਂ ਦੇ ਕੋਲ ਆਪਣੀਆਂ ਵਾਸ਼ਿੰਗ ਮਸ਼ੀਨਾਂ ਏ, ਜਿੱਦਾਂ ਇਹ ਬਟਨ ਦੱਬਦੇ ਆ ਉਦਾਂ ਇਹਨਾਂ ਦੀ ਸਫਾਈ।
ਪੰਜਾਬ ਦੇ ਲੋਕਾਂ ਨੇ ਹੰਸਰਾਜ ਹੰਸ ਦੀ ਗਾਇਕੀ ਨੂੰ ਬਹੁਤ ਪਿਆਰ ਦਿੱਤਾ ਹੈ, ਪਰ ਕੀ ਲੱਗਦਾ ਹੈ ਉਹ ਕਿਸਾਨਾਂ ਦੇ ਦਰਦ ਨੂੰ ਸਮਝ ਪਾ ਰਹੇ ਨੇ? ਕਿਉਂਕਿ ਲਗਾਤਾਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਨਰਿੰਦਰ ਮੋਦੀ ਮੇਰੇ ਜਿਹੜੇ ਆਕਾ ਨੇ ਤੇ ਉਹ ਉਹਨਾਂ ਬਾਰੇ ਕੁਝ ਨਹੀਂ ਸੁਣ ਸਕਦੇ।
ਉਹ ਪੰਜਾਬ ਦਾ ਕੋਈ ਉਹ ਨਹੀਂ ਲੱਗਦਾ, ਪੰਜਾਬ ਦਾ ਬਾਪੂ ਨਹੀਂ ਲੱਗਦਾ ਹੰਸਰਾਜ ਸ਼ਰਮਾ। ਉਹੋ ਜਿਹਾ ਗੰਦਾ ਇਨਸਾਨ ਕੋਈ ਨਹੀਂ ਹੈ ਜਿਹੜਾ ਛੱਡ ਕੇ ਆਪਣੇ ਪੰਜਾਬ ਨੂੰ ਤੇ ਗੰਦਿਆਂ ਦੇ ਨਾਲ ਲੱਗ ਗਿਆ। ਉਹਨੂੰ ਸ਼ਰਮ ਆਉਣੀ ਚਾਹੀਦੀ ਜੀ। ਅੱਜ ਜ਼ਿਮੀਂਦਾਰਾਂ ਦੇ ਨਾਲ ਖੜਦਾ, ਸਲਾਹ ਕਰਦਾ, ਉਹ ਚੁੱਕ ਕੇ, ਕਿਉਂਕਿ ਉਹਨਾਂ ਨੂੰ ਆਪਣੀ ਕੁਰਸੀ ਦਾ, ਈਡੀ ਦਾ ਖਤਰਾ, ਈਡੀ ਦੇ ਕਰਕੇ। ਮਹਾਰਾਣੀ ਪਰਨੀਤ ਕੌਣ ਆਏ? ਇਹ ਪਹਿਲੇ ਕਾਂਗਰਸ ਵਿੱਚ ਸੀ, ਜਦੋਂ ਈਡੀ ਦਾ ਜ਼ੋਰ ਪਾਇਆ ਮੋਦੀ ਸਰਕਾਰ ਨੇ, ਤਾਂ ਇਹ ਜਾ ਕੇ ਉਹਦੇ ਵਿੱਚ ਵੜ ਗਈ।
ਤਾਂ ਬਿਲਕੁਲ ਲਗਾਤਾਰ ਵਿਰੋਧ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਮੌਜੂਦ ਹੈ, ਮਹਾਰਾਣੀ ਪਰਨੀਤ ਕੌਰ ਦੀ ਮੀਟਿੰਗ ਹੋ ਰਹੀ ਹੈ ਤੇ ਕੋਸ਼ਿਸ਼ ਕਰਦੇ ਹਾਂ ਜਿਹੜੇ ਪੁਆਧ ਪੁਆਧ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਤੁਸੀਂ ਵੀ ਵਿਰੋਧ ਕਰ ਰਹੇ ਹੋ, ਉਹ ਕਹਿੰਦੇ ਨੇ ਸਾਡਾ ਸੰਵਿਧਾਨਿਕ ਹੱਕ ਹੈ, ਅਸੀਂ ਮੀਟਿੰਗਾਂ ਕਰਾਂਗੇ, ਲੋਕਾਂ ਦੇ ਵਿੱਚ ਵਿਚਰਾਂਗੇ ਤੇ ਲੋਕਾਂ ਨੂੰ ਜਿਹੜੀ ਸੈਂਟਰ ਸਰਕਾਰ ਦੀਆਂ ਜੋ ਵੀ ਉਪਲਬਧੀਆਂ ਉਹ ਗਿਣਾਵਾਂਗੇ?
ਜੇ ਇਹਨਾਂ ਦਾ ਹੱਕ ਵੋਟਾਂ ਮੰਗਣਾ, ਸਾਡਾ ਹੱਕ ਵੀ ਵਿਰੋਧ ਕਰਨ ਦਾ ਹੈ। ਸਾਡੇ 12 ਸਵਾਲਾਂ ਦੇ ਜਵਾਬ ਦੇ ਦੇਣ, ਠੀਕ ਜਵਾਬ ਦੇਣ, ਅਸੀਂ ਜਿੱਦਾਂ ਮਰਜ਼ੀ ਗੋਲੀ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ ਇਹਨਾਂ? ਤੁਸੀਂ ਗੱਲ ਕਰਾ ਦਿਓ ਸਾਡੀ, ਸਾਡੇ 12 ਸਵਾਲਾਂ ਦੇ ਜਵਾਬ ਦੇ ਦੇਣ, ਅਸੀਂ ਪਿੱਛੇ ਹਟ ਕੇ ਬੈਠ ਜਾਂਗੇ।
ਤੁਸੀਂ ਇਹ 12 ਸਵਾਲਾਂ ਦਾ ਜਵਾਬ ਲਗਾਤਾਰ ਮੰਗ ਰਹੇ ਹੋ, ਕੀ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ?
ਕੋਈ ਰਿਸਪੌਂਸ ਵੀ ਨਹੀਂ ਆ ਰਿਹਾ। ਪ੍ਰਸ਼ਾਸਨ ਇਹਨਾਂ ਦਾ ਵੀ ਸਾਥ ਦੇ ਰਿਹਾ। ਇਹ ਭਗਵੰਤ ਮਾਨ ਦੀ ਬੀ ਟੀਮ ਹੈ ਪੁਲਿਸ ਪ੍ਰਸ਼ਾਸਨ। ਇਹ ਭਾਜਪਾ ਦੀ ਬੀ ਟੀਮ ਬਣੀ ਹੋਈ ਹੈ ਜਿਹੜੀ ਇਹਨਾਂ ਨੂੰ ਦੇ ਰਹੀ ਹੈ। ਹਰਿਆਣੇ ਵਿੱਚ ਭਾਜਪਾ ਦੀ ਸਰਕਾਰ ਹੈ, ਉੱਥੇ ਪੁਲਿਸ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਕਿੱਥੇ ਵਿਰੋਧ ਹੋ ਰਿਹਾ, ਪੁਲਿਸ ਪਿੱਛੇ ਹਟ ਕੇ ਬੈਠ ਜਾਂਦੀ ਹੈ। ਇੱਥੇ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਸਾਥ ਦੇ ਰਿਹਾ। ਇਹ ਬੀ ਟੀਮ ਭਾਜਪਾ ਦੀ ਮਾਨ ਸਰਕਾਰ ਬਣੀ ਹੋਈ ਹੈ।
ਲਗਾਤਾਰ ਪੰਜਾਬ ਦੇ ਵਿੱਚ ਵੀ ਬੀਜੇਪੀ ਦੇ ਆਗੂ ਦਾਅਵੇ ਕਰ ਰਹੇ ਨੇ ਸਰਕਾਰ ਬਣਾਉਣ ਦੇ, ਕਹਿੰਦੇ ਵੱਡੇ ਬਹੁਮਤ ਨਾਲ ਜਿੱਤਾਂਗੇ। ਕਿ ਜਿਸ ਤਰ੍ਹਾਂ ਦਾ ਤੁਸੀਂ ਵਿਰੋਧ ਕਰ ਰਹੇ ਹੋ, ਇਸ ਤਰ੍ਹਾਂ ਦਾ ਬਹੁਮਤ ਵੱਡਾ ਬੀਜੇਪੀ ਲੈਣ 'ਚ ਕਾਮਯਾਬ ਰਹੇਗੀ?
ਬਾਈ ਜੀ, ਅਸੀਂ ਤਾਂ ਦੇਖੋ ਪੰਜਾਬ ਦੇ ਲੋਕ ਆ, ਅਸੀਂ ਪੰਜਾਬ ਨੂੰ ਪਿਆਰ ਕਰਦੇ ਆ। ਅਸੀਂ ਆਪਣੀ ਅੱਖਾਂ ਦੇ ਸਾਹਮਣੇ ਪੰਜਾਬ ਨੂੰ ਬਰਬਾਦ ਨਹੀਂ ਹੋਣਾ ਦੇਣਾ ਚਾਹੁੰਦੇ। ਅੱਜ ਪੁਲਿਸ ਭਾਈਚਾਰਾ ਸਾਡਾ ਇੱਥੇ ਖੜਾ ਹੈ, ਠੀਕ ਆ। ਇਹਨਾਂ ਦੀ ਜਿਹੜੀ ਡਿਊਟੀ ਆ, ਬੀਜੇਪੀ ਵਾਲਿਆਂ ਨੇ ਆਪਣੀ ਸੁਰੱਖਿਆ ਵਾਸਤੇ ਲਾਈ ਆ। ਇਹ ਜਿਹੜੀ ਪੁਲਿਸ ਦੀ ਡਿਊਟੀ ਆ, ਇਹ ਇਹਨਾਂ ਨੂੰ ਸੜਕਾਂ ਤੇ ਰੋਲਣ ਵਾਸਤੇ ਨਹੀਂ ਇਹ ਲਾਈ ਹੈਗੀ। ਇਹ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਨ ਦੇ ਲਈ, ਠੀਕ ਆ, ਹੋਰ ਜਿਹੜੇ ਪੰਜਾਬ ਦੇ ਮੁੱਦੇ ਆ ਉਹਨਾਂ ਦੇ ਲਈ ਆ ਇਹ, ਠੀਕ ਆ, ਨਾ ਕਿ ਇਹ ਇਹਨਾਂ ਦੀ ਸੁਰੱਖਿਆ ਦੇ ਲਈ ਆ।
ਮਨੀਪੁਰ ਬਣਾਉਣਾ ਚਾਹੁੰਦੀ ਹੈ ਸਰਕਾਰ ਪੰਜਾਬ ਨੂੰ, ਪਰ ਪੰਜਾਬ ਦੇ ਸ਼ੇਰ ਬੱਬਰ ਨਹੀਂ ਬਣਨ ਦੇਣਗੇ। ਮਰ ਜਾਣਗੇ, ਲੁੱਟ ਜਾਣਗੇ, ਪਰ ਇਹ ਉਹ ਨਹੀਂ ਬਣਨ ਦੇਣਗੇ। ਇਹ ਮਨੀਪੁਰ ਦੇ ਉਹ
ਪਟਿਆਲੇ 'ਚ ਕਿਸਾਨ ਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਕੀ ਲੱਗਦਾ, ਜਿਹੜੀ ਹੁਣ ਤੱਕ ਦੀ ਕਾਰਵਾਈ ਹੈ, ਜਾਂਚ ਹੈ, ਉਸ ਤੋਂ ਕਿੰਨੇ ਕੁ ਸੰਤੁਸ਼ਟ ਹੋ?
ਅਸੀਂ ਨਾ ਜ਼ਿਆਦਾ ਬਿਲਕੁਲ ਸੰਤੁਸ਼ਟ ਨਹੀਂ ਹੈਗੇ। ਕੋਈ ਇਹਨੇ ਜਾਂਚ ਨਹੀਂ ਕੀਤੀ, ਕੋਈ ਇਹਨੇ ਗੁਣ ਨਹੀਂ ਕੀਤੀ। ਅਸੀਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦੇ ਹਾਂ, ਜਿਹੜੀ ਮਹਾਰਾਣੀ ਉਰੇ ਖੜੀ ਹੈ, ਸਾਡੇ ਸਵਾਲਾਂ ਦੇ ਜਵਾਬ ਦੇ ਕੇ ਚਲੇ ਜਾਵੇ, ਅਸੀਂ ਪਿੱਛੇ ਹਟ ਕੇ ਬੈਠ ਜਾਂਗੇ।
ਤਾਂ ਲਗਾਤਾਰ ਤੁਸੀਂ ਤਿੱਖਾ ਵਿਰੋਧ ਹੈ ਜਿਹੜਾ ਕਿਸਾਨਾਂ ਵੱਲੋਂ ਦੇਖ ਸਕਦੇ ਹੋ। ਉੱਥੇ ਹੀ ਦੂਜੇ ਪਾਸੇ ਤੁਸੀਂ ਦੇਖੋ, ਜਿਹੜੇ ਬੀਜੇਪੀ ਭਾਜਪਾ ਦੇ ਨੁਮਾਇੰਦੇ ਆਏ ਹੋਏ ਨੇ, ਲਗਾਤਾਰ ਉਹ ਇੱਕ ਪਾਸੇ ਉਹ ਮੀਟਿੰਗ ਕਰ ਰਹੇ ਨੇ ਤੇ ਦੂਜੇ ਪਾਸੇ, ਸੰਦੀਪ, ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿਓ, ਇੱਕ ਪਾਸੇ ਭਾਜਪਾ ਵਾਲਿਆਂ ਦੀ ਮੀਟਿੰਗ ਚੱਲਦੀ ਹੈ ਤੇ ਦੂਜੇ ਪਾਸੇ ਦੇਖ ਲਓ ਕਿਸਾਨਾਂ ਦਾ ਵਿਰੋਧ ਤੇ ਵਿੱਚ ਹੈ ਜਿਹੜੀ ਉਹ ਪੁਲਿਸ ਹੈ, ਤੇ ਪੁਲਿਸ ਵੀ ਇਹੀ ਬਾਰ-ਬਾਰ ਸੋਚਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹੈ ਜਿਹੜਾ ਉਹ ਕੰਟਰੋਲ ਦੇ ਵਿੱਚ ਰੱਖਿਆ ਜਾਵੇ। ਹਾਲਾਂਕਿ ਕੋਸ਼ਿਸ਼ ਕਰ ਲੈਂਦੇ ਆ, ਲਗਾਤਾਰ ਵਿਰੋਧ ਹੋ ਰਿਹਾ ਹੈ, ਹਾਲਾਂਕਿ ਮੀਡੀਆ ਤੋਂ ਵੀ ਕਤਰਾਉਂਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਨਹੀਂ ਫੇਸ ਕਰ ਰਹੇ। ਕੋਸ਼ਿਸ਼ ਕਰੀ ਸੀ ਪਹਿਲਾਂ ਵੀ ਗੱਲਬਾਤ ਕਰਨ ਦੀ, ਪਰ ਲੇਕਿਨ ਤੁਸੀਂ ਦੇਖ ਸਕਦੇ ਹੋ ਮਹਾਰਾਣੀ ਪਰਨੀਤ ਕੌਰ ਹੈਗੇ ਨੇ ਜੋ ਅੰਦਰ ਬੈਠੇ ਨੇ। ਕੋਸ਼ਿਸ਼ ਕਰ ਲੈਂਦੇ ਆ, ਜੇ ਕੁਝ ਬੋਲਣਗੇ, ਜੇ ਕੁਝ ਗੱਲਬਾਤ ਕਰਨਗੇ, ਮੀਡੀਆ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜੇਕਰ ਕੋਈ ਗੱਲਬਾਤ ਕਰਨਾ ਚਾਹਣਗੇ, ਕੁਝ ਕਹਿਣਾ ਚਾਹਣਗੇ। ਮੈਡਮ, ਕੁਝ ਕਹਿਣਾ ਚਾਹੁੰਦੇ ਹੋ? ਲਗਾਤਾਰ ਕਿਸਾਨਾਂ ਦਾ ਵਿਰੋਧ ਹੋ ਰਿਹਾ ਜੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਲਗਾਤਾਰ ਵਿਰੋਧ ਕੀਤਾ ਜਾ ਰਿਹਾ।
ਹਾਂ, ਵਿਰੋਧ ਸਾਰੇ ਕਿਤੇ ਕਰ ਰਹੇ ਆ, ਇਹਨਾਂ ਦਾ ਹੱਕ ਹੈ। ਸਾਡਾ ਹੱਕ ਹੈ ਕਿ ਅਸੀਂ ਆਪਣੀ ਕੈਂਪੇਨ ਕਰੀਏ ਔਰ ਲੋਕਾਂ ਦਾ ਹੱਕ ਹੈ ਜਿੱਥੇ ਮਰਜ਼ੀ ਵੋਟ ਪਾਉਣ।
ਮੈਡਮ, ਇਸ ਵਿੱਚ ਕੀ ਲੱਗਦਾ ਹੈ, ਜਿੱਤਣ ਦੇ ਵਿੱਚ ਕਾਮਯਾਬ ਰਹੋਗੇ? ਕਿਉਂਕਿ ਇੱਕ ਪਾਸੇ ਵਿਰੋਧ ਲਗਾਤਾਰ ਜਾਰੀ ਹੈ।
ਕਿਸੇ ਨੂੰ 100% ਵੋਟਾਂ ਨਹੀਂ ਪੈਂਦੀਆਂ। ਕਿਸੇ ਕਿਸਮ ਦਾ ਵਿਰੋਧ ਹਰ ਇੱਕ ਕੈਂਡੀਡੇਟ ਦਾ ਹੈ, ਪਰ ਮੈਨੂੰ ਪਤਾ ਹੈ, ਮੈਨੂੰ ਭਰੋਸਾ ਹੈ ਲੋਕਾਂ ਤੇ ਕਿ ਇਹ ਵੱਧ ਤੋਂ ਵੱਧ ਵੋਟਾਂ ਮੈਨੂੰ ਪਾਉਣਗੇ।
ਤਾਂ ਬਿਲਕੁਲ ਲਗਾਤਾਰ ਜਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਵਿਰੋਧ ਹੈ, ਉੱਥੇ ਮਹਾਰਾਣੀ ਪਰਨੀਤ ਕੌਰ ਦਾ ਕਹਿਣਾ ਇਹੀ ਹੈ ਕਿ ਮੈਨੂੰ ਉਮੀਦ ਹੈ, 100% ਵੋਟਾਂ ਤਾਂ ਕਿਸੇ ਨੂੰ ਨਹੀਂ ਪੈਂਦੀਆਂ, ਪਰ ਮੈਨੂੰ ਉਮੀਦ ਹੈ ਕਿ ਕਿਤੇ ਨਾ ਕਿਤੇ ਜਿੱਤ ਸਾਡੀ ਹੋਵੇਗੀ। ਹੁਣ ਦੇਖਣਾ ਬੜਾ ਜ਼ਰੂਰੀ ਰਹੇਗਾ ਕਿ ਆਖਿਰਕਾਰ ਇਹ ਵਿਰੋਧ ਕਦੋਂ ਤੱਕ, ਕਿਵੇਂ ਤੇ ਕੀ ਰੁਖ ਲੈਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਚੁਣਾਵਾਂ ਦਾ ਕੀ ਰਿਜ਼ਲਟ ਨਿਕਲ ਕੇ ਆਉਂਦਾ ਹੈ। ਬਾਕੀ ਬੀਜੇਪੀ ਆਪਣਾ ਪਰਚਮ ਲਹਿਰਾਉਣ ਦੇ ਵਿੱਚ ਪੰਜਾਬ ਦੇ ਵਿੱਚ ਕਾਮਯਾਬ ਰਹਿੰਦੀ ਹੈ ਜਾਂ ਫਿਰ ਜਿਸ ਤਰ੍ਹਾਂ ਕਿਸਾਨ ਵਾਅਦਾ ਕਰ ਰਹੇ ਨੇ ਕਿ ਅਸੀਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਵਾਂਗੇ, ਦੇਖਣ ਨੂੰ ਇਹ ਕੁਝ ਮਿਲਦਾ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, ਜ਼ੀਰਕਪੁਰ।